ਹਿੰਦ ਦੀ ਚਾਦਰ Shri Guru TegBahadar ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਪੰਜਾਬ ਦੇ ਵੱਖ-ਵੱਖ ਸਕੂਲ ਆਫ ਐਮੀਨੈਂਸ 'ਚ ਪ੍ਰਾਰਥਨਾ ਸਭਾਵਾਂ ਆਯੋਜਿਤ ਕੀਤੀਆਂ ਗਈਆਂ, ਜਿਸ ਵਿੱਚ ਗੁਰੂ ਸਾਹਿਬ ਦੀ ਜੀਵਨੀ ਬਾਰੇ ਸੰਖੇਪ ਜਾਣਕਾਰੀ ਬੱਚਿਆਂ ਨੂੰ ਦਿੱਤੀ ਗਈ ਅਤੇ ਸਭਾਵਾਂ ਆਯੋਜਿਤ ਕੀਤੀਆਂ ਗਈਆਂ।
ਮੰਗੇ ਠਾਕੁਰ ਅਪਨੀਅ ਤੇ ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਅਪਨੀਅ ਤੇ ਸੋਈ ਸੋਈ ਦੇਵੈ। ਨਾਨਕ।
ਕਿ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਸੋ ਇਸ ਦਾ ਆਯੋਜਨ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਉਤਸ਼ਾਹ ਨਾਲ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਰੋਜ਼ਾਨਾ ਸਾਨੂੰ, ਪਿਛਲੇ ਅੱਜ ਛੇਵਾਂ ਦਿਨ ਹੈਗਾ, ਰੋਜ਼ਾਨਾ ਸਾਨੂੰ ਆਡੀਓ ਔਰ PDF ਫਾਈਲਾਂ ਆਉਂਦੀਆਂ, ਜਿਹੜੀਆਂ ਕਿ ਬੱਚਿਆਂ ਨੂੰ ਅਸੈਂਬਲੀ 'ਚ ਵੀ ਅਸੀਂ ਦੱਸਦੇ ਹਾਂ, ਕਲਾਸਿਸ 'ਚ ਵੀ ਦੱਸਦੇ ਹਾਂ, ਤਾਂ ਕਿ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਔਰ ਉਹਨਾਂ ਦੀ ਸ਼ਹਾਦਤ ਬਾਰੇ ਪੂਰੀ ਜਾਣਕਾਰੀ ਹੋਏ। ਕਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਉਹਨਾਂ ਨਾਲ ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ 'ਚ ਗਏ, ਭਾਈ ਸਤੀ ਦਾਸ ਜੀ ਨੂੰ ਰੂੰ 'ਚ ਲਪੇਟ ਕੇ ਸਾੜਿਆ, ਭਾਈ ਦਿਆਲਾ ਜੀ ਨੂੰ ਉਬਲਦੀ ਦੇਗ 'ਚ ਉਬਾਲਿਆ ਗਿਆ। ਸੋ ਇਹ ਸਾਰਾ ਜਿਹੜਾ ਇਤਿਹਾਸ ਹੈ, ਇਹ ਸਾਰਾ ਬੱਚਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਹੈ, ਜੇ ਇਹ ਸ਼ਹਾਦਤ ਬਾਰੇ, ਉਹਨਾਂ ਦੇ ਜੀਵਨ ਬਾਰੇ ਜਾਣ ਕੇ ਕੁਝ ਸਿੱਖੇਗੀ ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈਗੀ। ਅੱਜ ਜਿਵੇਂ ਛੇਵਾਂ ਦਿਨ ਹੈਗਾ ਔਰ ਅੱਜ ਜਿਹੜੀ PDF ਆਈ ਹੈ, ਉਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਬਾਰੇ, ਜਿਹੜੀ ਉਹਨਾਂ ਨੇ ਗੁਰਬਾਣੀ ਰਚੀ। ਗੁਰੂ ਤੇਗ ਬਹਾਦਰ ਜੀ ਨੇ 15 ਰਾਗਾਂ ਵਿੱਚ 59 ਸ਼ਬਦ ਔਰ 57 ਸ਼ਲੋਕ, ਜਿਹੜੇ ਆਪਾਂ ਸ਼ਲੋਕ ਮਹੱਲਾ ਨੌਵਾਂ ਪੜ੍ਹਦੇ ਹਾਂ, 57 ਸ਼ਲੋਕ ਹੈ ਉਹਦੇ 'ਚ। ਉਹ ਸਾਰੀ ਜਿਹੜੀ ਬਾਣੀ ਹੈ 15 ਰਾਗਾਂ ਵਿੱਚ ਕਿਵੇਂ ਰਚੀ ਔਰ ਉਹ ਤਿਆਗ ਦੀ ਮੂਰਤ ਸਨ, ਬਲੀਦਾਨ ਦਿੱਤਾ ਉਹਨਾਂ ਨੇ, ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ ਹੈ। ਸੋ ਇਹ ਸਾਰਾ ਜਿਹੜਾ ਬਿਰਤਾਂਤ ਹੈ, ਇਤਿਹਾਸ ਹੈ, ਇਹ ਬੱਚਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਔਰ ਰੋਜ਼ਾਨਾ ਅਸੀਂ ਕੋਸ਼ਿਸ਼ ਕਰਦੇ ਹਾਂ ਅਸੈਂਬਲੀ 'ਚ 10-15 ਮਿੰਟ ਜੇ ਕਿਸੇ ਬੱਚੇ ਨੇ ਕੋਈ ਇਤਿਹਾਸ ਦੇ ਬਾਰੇ, ਉਹਨਾਂ ਦੇ ਜੀਵਨ ਬਾਰੇ ਔਰ ਕੋਈ ਸ਼ਬਦ ਜਾਂ ਕਵਿਤਾ ਬੋਲਣੀ ਹੈ ਤਾਂ ਉਹ ਬੱਚੇ ਪਾਰਟਿਸਿਪੇਟ ਕਰਦੇ ਹੈ, ਰੋਜ਼ਾਨਾ ਕਰਦੇ ਹੈ। ਅੱਜ ਵੀ ਕੀਤਾ, ਕੱਲ੍ਹ ਵੀ ਕੀਤਾ ਸੀਗਾ ਬੱਚਿਆਂ ਨੇ ਕਾਫੀ ਨੇ। ਤੇ ਜਦ ਤੱਕ ਇਹ ਸਮਾਗਮ ਚੱਲਦਾ ਰਹੇਗਾ, ਰੋਜ਼ਾਨਾ ਸਾਡੇ ਕੋਲ ਫਾਈਲਸ ਵੀ ਆ ਰਹੀਆਂ, ਡਿਪਾਰਟਮੈਂਟ ਤੋਂ ਵੀ ਕਾਫੀ ਚੀਜ਼ਾਂ ਆ ਰਹੀਆਂ, ਪੰਜਾਬ ਸਰਕਾਰ ਵੀ ਬਹੁਤ ਉਤਸ਼ਾਹ ਨਾਲ ਉਪਰਾਲੇ ਕਰ ਰਹੀ ਹੈ। ਧੰਨਵਾਦ। ਮੇਰਾ ਨਾਮ ਜੀ ਗਗਨਦੀਪ ਸਿੰਘ ਹੈ, ਇਸ School of Eminence Phase 3B1 Mohali. ਸੋ ਧੰਨਵਾਦ ਆਪ ਜੀ ਦਾ ਬਹੁਤ।
ਭਾਵਿਕਾ।
ਅੱਜ 350ਵਾਂ ਸ਼ਹੀਦੀ ਦਿਹਾੜਾ ਜਿਹੜਾ।
ਆਯੋਜਿਤ ਕੀਤਾ ਗਿਆ, ਉਹਦੇ ਬਾਰੇ ਦੱਸੋ ਕੀ ਹੈ?
ਇੱਕ ਤਾਂ ਸਭ ਤੋਂ ਪਹਿਲਾਂ ਪੰਜਾਬੀ ਹੋਣ 'ਤੇ ਮੈਨੂੰ ਬੜਾ ਮਾਣ ਹੈ, ਕਿਉਂਕਿ ਜਿਹੜੇ ਸਾਡੇ ਸਾਰੇ ਗੁਰੂ ਹੈ, ਚਾਹੇ ਉਹ Shri Guru TegBahadar ਜੀ ਹੋਣ, ਚਾਹੇ ਫਿਰ ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣ, ਉਹਨਾਂ ਨੇ ਸਾਡੇ ਪੰਜਾਬ, ਸਾਡੇ ਇੰਡੀਆ ਨੂੰ ਆਜ਼ਾਦ ਕਰਾਉਣ ਲਈ ਕਾਫੀ ਸ਼ਹੀਦੀਆਂ ਦਿੱਤੀਆਂ। ਅੱਜ ਅਸੀਂ ਇੱਥੇ ਸਾਰੇ ਸਾਡੇ ਸਕੂਲ ਵਿੱਚ ਅਸੈਂਬਲੀ ਵਿੱਚ Shri Guru TegBahadar ਜੀ ਦੀ ਸ਼ਹੀਦੀ ਬਾਰੇ ਦੱਸਣ ਲਈ ਆਯੋਜਿਤ ਕੀਤਾ ਗਿਆ ਪ੍ਰੋਗਰਾਮ, ਜਿਸ ਵਿੱਚ ਸਾਰੇ ਬੱਚੇ ਜਿਹੜੇ ਕਿ ਮਤਲਬ ਜਿਹੜੇ ਇੰਟਰਸਟ ਰੱਖਦੇ ਆ ਸ਼੍ਰੀ ਗੁਰੂ ਤੇਗ ਜੀ ਬਹਾਦਰ ਬਾਰੇ ਕੁਝ ਵੀ ਆ ਕੇ, ਚਾਹੇ ਉਹ ਕਵਿਤਾ ਹੋਵੇ, ਚਾਹੇ ਉਹਨਾਂ ਨੇ ਭਾਸ਼ਣ ਦੇਣਾ ਹੋਵੇ, ਚਾਹੇ ਕੁਝ, ਉਹ ਆ ਕੇ ਦੇ ਸਕਦੇ ਆ। ਸਾਡੇ ਸਕੂਲ 'ਚ ਮਤਲਬ ਸਾਨੂੰ ਕੱਲ੍ਹ ਵੀ ਦੱਸਿਆ ਗਿਆ ਸੀ Shri Guru TegBahadar ਜੀ ਬਾਰੇ, ਸਾਨੂੰ ਆਡੀਓ ਸੁਣਾਈ ਗਈ ਸੀ, ਜਿਸ ਵਿੱਚ ਉਹਨਾਂ ਦੀ ਜੀਵਨੀ ਬਾਰੇ ਕਿ ਮਤਲਬ ਕਿੱਦਾਂ ਉਹਨਾਂ ਨੂੰ ਅੰਮ੍ਰਿਤਸਰ ਵਿੱਚ ਸ਼ਹੀਦੀ ਹੋਈ ਉਹਨਾਂ ਦੀ, ਕਿੱਦਾਂ ਔਰੰਗਜ਼ੇਬ ਨਾਲ ਉਹਨਾਂ ਦੀ ਲੜਾਈਆਂ ਹੋਈਆਂ ਅਤੇ ਕਿੱਦਾਂ ਬਕਾਲੇ ਵਿੱਚ ਉਹਨਾਂ ਦਾ ਚੁਣਾਵ ਕੀਤਾ ਗਿਆ ਗੁਰੂ ਜੀ ਦਾ। ਇਹ ਸਾਰਾ ਸਾਨੂੰ ਦੱਸਿਆ ਗਿਆ, ਜਿਹੜਾ ਸੁਣ ਕੇ ਸਾਨੂੰ ਬੜਾ ਚੰਗਾ ਲੱਗਿਆ ਵੀ Shri Guru TegBahadar ਜੀ ਨੇ ਸਾਡੇ ਪੰਜਾਬ ਵਾਸਤੇ ਕਿੰਨਾ ਕੁਝ ਕੀਤਾ।
ਹਾਂਜੀ, ਅੱਜ ਸਾਡੇ ਸਕੂਲ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਆਯੋਜਿਤ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਸਾਰੇ ਬੱਚਿਆਂ ਨੂੰ ਜਿਵੇਂ ਕੁਝ ਕੁਝ ਕਵਿਤਾਵਾਂ, ਕੁਝ ਸਪੀਚ, ਕੁਝ ਵੀ ਬੋਲ ਰਹੇ ਨੇ ਅਤੇ ਸਾਡੇ ਟੀਚਰ ਸਾਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਉਹਨਾਂ ਦੇ ਜੀਵਨ ਅਤੇ ਉਹ ਕਿਵੇਂ ਗੁਰੂ ਬਣੇ, ਉਹ ਕਿਵੇਂ ਬਕਾਲੇ ਸੀਗੇ, ਸਾਰਾ ਕੁਝ ਸਾਨੂੰ ਦੱਸਿਆ ਜਾ ਰਿਹਾ। ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਅਤੇ ਸਾਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਸਾਨੂੰ ਗੁਰੂ ਜੀ ਦੀਆਂ ਟੀਚਿੰਗਸ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹ ਕਿਵੇਂ ਕਿਵੇਂ ਦੇ ਸੀਗੇ ਅਤੇ ਉਹਨਾਂ ਦੇ ਸ਼ਹੀਦੀ ਬਾਰੇ ਵੀ ਦੱਸਿਆ ਜਾ ਰਿਹਾ ਕਿ ਕਿਵੇਂ ਉਹਨਾਂ ਨੂੰ ਔਰੰਗਜ਼ੇਬ ਨੇ ਕਿੰਨੇ ਬਰੂਟਲੀ ਉਹਨਾਂ ਦਾ ਮਰਡਰ, ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਅਤੇ ਇਹ ਸਾਰਾ ਕੁਝ ਸਾਨੂੰ ਅੱਜ ਦੱਸਿਆ ਜਾ ਰਿਹਾ ਸਕੂਲ ਦੀ ਅਸੈਂਬਲੀ ਦੇ ਵਿੱਚ।